ਅੱਜ ਤੋਂ 4 ਦਿਨ ਪਹਿਲਾਂ ਫਿਰੋਜ਼ਪੁਰ ਦੇ ਮੱਖੂ 'ਚ ਅਕਾਲੀ ਨੇਤਾ ਦੀ ਨਿਊ ਦੀਪ ਬੱਸ ਕੰਪਨੀ ਤੋਂ ਟੱਕਰ ਲੱਗਣ ਕਾਰਨ 10 ਸਾਲਾ ਕੁੜੀ ਦੀ ਮੌਤ ਹੋ ਗਈ ਸੀ। ਪਰਿਵਾਰ ਵੱਲੋਂ ਇਲਜ਼ਾਮ ਲਾਇਆ ਗਿਆ ਕਿ ਸੀਪੀਐਸ ਵਿਰਸਾ ਸਿੰਘ Valtoha ਪਰਿਵਾਰ ਨੂੰ ਕਾਨੂੰਨੀ ਕਾਰਵਾਈ ਜਾਂ ਮੀਡੀਆ 'ਚ ਮਸਲਾ ਨਾ ਲੈ ਕੇ ਆਉਣ ਲਈ ਦਬਾਅ ਬਣਾ ਰਹੇ ਨੇ। ਇਸ ਮਸਲੇ ਤੇ ਸਿਆਸਤ ਵੀ ਹਾਵੀ ਰਹੀ। ਸੀਐਲਪੀ ਲੀਡਰ ਚਰਨਜੀਤ ਸਿੰਘ ਚੰਨੀ ਨੇ ਵੀ ਪਰਿਵਾਰ ਨਾਲ ਮੁਲਾਕਾਤ ਕੀਤੀ ਸੀ। ਵਿਰਸਾ ਸਿੰਘ Valtoha ਨੇ ਸਪਸ਼ਟੀਕਰਨ ਦਿੱਤਾ ਹੈ। ਉਹਨਾਂ ਕਿਹਾ ਕਿ ਪੀੜਤ ਪਰਿਵਾਰ ਨੂੰ ਸਿਆਸੀ ਵਿਰੋਧੀ ਬਰਗਲਾ ਰਹੇ ਨੇ।
ਹੁਣ ਸਾਨੂੰ ਐਮਐਲਏ ਸਾਹਿਬ ਗਾਂਹ ਸਰਪੰਚਾਂ ਨੂੰ ਫੋਨ ਕਰਵਾ ਰਿਹਾ ਵਿਰਸਾ ਸਿੰਘ Valtoha ਵੀ ਨਹੀਂ ਤੇ ਕੀ ਨਾਲ ਦੇ ਧੜ ਤੇ ਉਲਟਾ ਕਾਰਵਾਈ ਹੋ ਜੂਗੀ ਤੇ ਕੀ ਨਾਲ ਦਾ ਤੁਸੀਂ ਚੁੱਪ ਕਰਕੇ ਬਹਿ ਜਾਓ, ਮੀਡੀਆ ਵਾਲਿਆਂ ਕੋਲ ਕਿਤੇ ਨਾ ਜਾਇਓ ਜੀ, ਨਹੀਂ ਤੇ ਧੜ ਤੇ ਕਾਰਵਾਈ ਹੋ ਜੂਗੀ। ਸਾਡੇ ਤੇ ਕਾਰਵਾਈ ਕਾਹਦੀ ਹੋਣੀ? ਇੱਕ ਤੇ ਬੇਟੀ ਪੂਰੀ ਹੋਈ ਆ ਤੇ ਇੱਕ ਤੇ ਅਸੀਂ ਆਪਦੇ ਤੇ ਕਾਰਵਾਈ, ਸਾਡੀ ਕਾਰਵਾਈ ਕਿਤੇ ਅਸੀਂ ਘਰੋਂ ਨਹੀਂ ਨਾ ਜਾ ਸਕਦੇ, ਕਹਿੰਦੇ ਘਰੋਂ ਤੁਸੀਂ ਬਾਹਰ ਨਿਕਲ ਜਾਓ ਦੋਵੇਂ ਜੀ।
ਸ਼ੋਸ਼ੇਬਾਜ਼ੀ ਵਾਲੇ, ਡਰਾਮੇ ਵਾਲੇ ਤੇ ਭੈੜੀਆਂ ਸਾਜ਼ਿਸ਼ਾਂ ਰਚਣ ਵਾਲੇ ਲੋਕ ਨੇ, ਇਹਨਾਂ ਨੂੰ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਹਮਦਰਦੀ ਨਹੀਂ। ਬਾਕੀ ਪਰਿਵਾਰ ਕਿਉਂਕਿ ਅੱਜ ਸਦਮੇ 'ਚ ਹੈ ਤੇ ਜਿਹੜਾ ਵੀ ਕੋਈ ਉਹਨਾਂ ਨੂੰ ਵਰਗਲਾਉਂਦਾ ਹੈ, ਉਹ ਉਹਦੇ ਕੁਦਰਤੀ ਹੈ ਕਿ ਉਹਨਾਂ ਦੇ ਝਾਂਸੇ 'ਚ ਉਹ ਆ ਜਾਂਦੇ ਨੇ। ਬਾਕੀ ਮੈਂ ਨਾ ਇਹਨਾਂ ਗੱਲਾਂ 'ਚ ਕਦੀ ਪਿਆ ਆ। ਮੈਂ ਜੋ ਕਾਨੂੰਨ ਦੀ ਕਾਰਵਾਈ ਬਣਦੀ ਹੈ ਹੋਣੀ ਚਾਹੀਦੀ ਹੈ। ਨਾ ਕਿਸੇ ਨੇ ਰਾਜੀਨਾਮੇ ਦੀ ਮੇਰੇ ਕੋਲੇ ਕਰਵਾਉਣ ਵਾਸਤੇ ਪਹੁੰਚ ਕੀਤੀ ਹੈ ਤੇ ਨਾ ਮੈਂ ਹੀ ਕਿਸੇ ਕੋਲੇ ਰਾਜੀਨਾਮੇ ਦੀ ਗੱਲ ਕੀਤੀ ਹੈ। ਤੇ ਬਾਕੀ ਕਾਨੂੰਨ ਆਪਦੀ ਜਿਹੜੀ ਆ ਜੋ ਉਹਦਾ ਰਸਤਾ ਹੈ ਉਹ ਅਪਣਾਏਗਾ। ਜਿਹੜੇ ਦੋਸ਼ੀ ਨੇ ਉਹਨਾਂ ਦੇ ਵਿਰੁੱਧ ਕਾਰਵਾਈ ਹੋਈ ਹੈ।